ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਾਂਬਰ ਡੋਸਾ। ਸਾਂਬਰ ਡੋਸਾ ਬਣਾਉਣ ਦੇ ਲਈ ਜਿਹੜੀ ਇੱਕ ਨਾਰੀਅਲ ਵਾਲੀ ਚਟਨੀ ਉਹ ਮੈਂ ਤਿਆਰ ਕਰ ਲਈ ਹੈ, ਪਰ ਇਸ ਨੂੰ ਹੁਣ ਮੈਂ ਰਾਈ ਦਾ ਤੜਕਾ ਲਗਾਉਣਾ ਹੈ ਤੇ ਟਮਾਟਰ ਦੀ ਜਿਹੜੀ ਚਟਨੀ ਉਹ ਮੈਂ ਹਲੇ ਤਿਆਰ ਕਰ ਰਹੀ ਹਾਂ। ਤੇ ਦਾਲ ਨੂੰ ਮੈਂ ਪ੍ਰੈਸ਼ਰ ਤੇ ਰੱਖ ਦਿੱਤਾ ਹੈ, ਅਰਹਰ ਦੀ ਦਾਲ ਨੂੰ ਪ੍ਰੈਸ਼ਰ ਤੇ ਰੱਖਤਾ ਸਾਂਬਰ ਬਣਾਉਣ ਵਾਸਤੇ। ਤੇ ਡੋਸੇ ਦੀ ਜਿਹੜੀ ਸਟਫਿੰਗ ਹੈ ਉਹਦੇ ਲਈ ਮੈਂ ਆਲੂ ਉਬਾਲ ਲਏ ਆ ਤੇ ਇਹਦਾ ਜਿਹੜਾ ਤੜਕਾ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਲਗਾਉਣਾ। ਚਟਨੀ ਬਣਾਉਣ ਦੇ ਲਈ ਜਿਹੜੇ ਟਮਾਟਰ ਆ ਉਹਨਾਂ ਨੂੰ ਮੈਂ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਥੋੜ੍ਹਾ ਜਿਹਾ ਤੇਲ ਲੈ ਕੇ ਉਹਨੂੰ ਫਰਾਈ ਕਰ ਲਿਆ। ਇਹਦੇ ਵਿੱਚ ਹੀ ਮੈਂ ਥੋੜ੍ਹਾ ਜਿਹਾ ਅਦਰਕ ਫਰਾਈ ਕਰ ਲਿਆ ਤੇ ਤਿੰਨ ਚਾਰ ਮਿਰਚਾਂ ਤੇ ਦੋ ਤਿੰਨ ਜਿਹੜੇ ਪੀਸ ਆ ਉਹ ਮੈਂ ਲਸਣ ਦੇ ਫਰਾਈ ਕਰ ਲਏ ਸੀ। ਇਹਨਾਂ ਨੂੰ ਹੁਣ ਆਪਾਂ ਠੰਡਾ ਕਰਕੇ ਮਿਕਸੀ ਦੇ ਜਾਰ ਦੇ ਵਿੱਚ ਆਪਾਂ ਪੀਸ ਲਵਾਂਗੇ। ਨਾਰੀਅਲ ਦੀ ਚਟਨੀ ਨੂੰ ਤੜਕਾ ਲਗਾਉਣ ਦੇ ਲਈ ਮੈਂ ਤੇਲ ਲਿਆ ਹੈ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਮੈਂ ਇਹਦੇ ਵਿੱਚ ਪਾਵਾਂਗੀ ਹੁਣ ਤਿੰਨ ਚਾਰ ਲਾਲ ਮਿਰਚਾਂ, ਰਾਈ ਤੇ ਕੜੀ ਪੱਤਾ। ਇਹਨੂੰ ਚੰਗੀ ਤਰ੍ਹਾਂ ਆਪਾਂ ਤੜਕ ਕੇ ਨਾਰੀਅਲ ਦੀ ਚਟਨੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਚਲੋ, ਚਟਨੀ ਆਪਣੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਚੱਲਦੇ ਹਾਂ ਟਮਾਟਰ ਦੀ ਚਟਨੀ ਵੱਲ। ਟਮਾਟਰਾਂ ਦੀ ਪਿਊਰੀ ਨੂੰ ਵੀ ਮੈਂ ਇੱਕ ਬਾਉਲ ਦੇ ਵਿੱਚ ਕੱਢ ਲਿਆ ਹੈ। ਇਹਨੂੰ ਵੀ ਹੁਣ ਮੈਂ ਸੇਮ ਜਿਹੜੀ ਆਪਾਂ ਨਾਰੀਅਲ ਦੀ ਚਟਨੀ ਨੂੰ ਤੜਕਾ ਲਗਾਇਆ ਸੀ, ਇਹਨੂੰ ਵੀ ਆਪਾਂ ਸੇਮ ਤੜਕਾ ਲਗਾਵਾਂਗੇ। ਆਪਣੀ ਇਹ ਚਟਨੀ ਨੂੰ ਵੀ ਤੜਕਾ ਲੱਗ ਗਿਆ ਹੈ ਤੇ ਹੁਣ ਆਪਾਂ ਬਣਾਵਾਂਗੇ ਸਾਂਬਰ। ਸਾਂਬਰ ਬਣਾਉਣ ਦੇ ਲਈ ਤੇਲ ਨੂੰ ਮੈਂ ਗਰਮ ਕਰ ਲਿਆ ਹੈ। ਇਹਦੇ ਵਿੱਚ ਪਾਵਾਂਗੇ ਹੁਣ ਕੜੀ ਪੱਤਾ, ਦਾਲਚੀਨੀ ਔਰ ਇਲਾਇਚੀ। ਨਾਲੇ ਆਪਾਂ ਐਡ ਕਰ ਦਾਂਗੇ ਜੀਰਾ, ਹਿੰਗ, ਮੇਥੇ, ਰਾਈ ਤੇ ਮਿਰਚ। ਸਾਰੇ ਮਸਾਲੇ ਆਪਾਂ ਇਕੱਠੇ ਹੀ ਐਡ ਕਰ ਦਾਂਗੇ। ਸਾਰੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਪਿਆਜ਼। ਪਿਆਜ਼ ਤੁਸੀਂ ਰਫਲੀ ਕੱਟ ਕੇ ਪਾਉਣੇ ਆ। ਇਹਦੇ ਵਿੱਚ ਪਿਆਜ਼ ਐਵੇਂ ਚੰਗੇ ਲੱਗਦੇ, ਵੱਡੇ ਵੱਡੇ ਕੱਟ ਕੇ ਤੁਸੀਂ ਇਹਦੇ ਵਿੱਚ ਪਿਆਜ਼ ਪਾਉਣੇ ਆ। ਥੋੜਾ ਜਿਹਾ ਐਡ ਕਰਾਂਗੇ ਆਪਾਂ ਲਸਣ ਤੇ ਅਦਰਕ ਦਾ ਪੇਸਟ। ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ, ਕੱਚਾ ਬਿਲਕੁਲ ਨਹੀਂ ਛੱਡਣਾ, ਨਹੀਂ ਤਾਂ ਟੇਸਟ ਇਹਦਾ ਕੱਚਾ ਕੱਚਾ ਆਪਣੇ ਸਬਜ਼ੀ ਦੇ ਵਿੱਚ ਆਵੇਗਾ। ਪਿਆਜ਼ ਆਪਣੇ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਔਨ ਕਰਾਂਗੇ ਟਮਾਟਰ।
ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇੱਕ ਚਮਚ ਮੈਂ ਪਾਇਆ ਹੈ ਲਾਲ ਮਿਰਚ ਦਾ, ਇੱਕ ਚਮਚ ਪਾਇਆ ਹੈ ਹਲਦੀ, ਅੱਧਾ ਚਮਚ ਪਾਇਆ ਹੈ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਰੰਗ ਵਧੀਆ ਆਏਗਾ। ਡੇਢ ਚਮਚ ਮੈਂ ਪਾਇਆ ਹੈ ਨਮਕ ਦਾ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਸਾਂਬਰ ਦਾ ਮੇਨ ਇਨਗਰੀਡੀਐਂਟ ਹੁੰਦਾ ਹੈ ਸਾਂਬਰ ਮਸਾਲਾ। ਐਮ ਡੀ ਐਚ ਸਾਂਬਰ ਮਸਾਲਾ ਮੈਂ ਇਹਦੇ ਵਿੱਚ ਐਡ ਆਨ ਕਰਾਂਗੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਸਾਂਬਰ ਦੇ ਵਿੱਚ ਤੜਕੇ ਦੇ ਵਿੱਚ ਸਬਜ਼ੀਆਂ ਐਡ ਕਰਾਂਗੇ। ਇੱਕ ਮੈਂ ਲਿਆ ਹੈ ਹਰਾ ਕੱਦੂ ਤੇ ਡਰਮ ਸਟਿਕ ਮੇਰੀ ਯਾਰ ਖਰਾਬ ਨਿਕਲੀ ਸੀ, ਜਿੰਨੀ ਕੁ ਮੈਨੂੰ ਯੂਜ਼ ਹੋਈ ਮੈਂ ਉਨੀ ਕੁ ਲੈ ਲਈ ਹੈ। ਤੇ ਇੱਥੇ ਮੈਂ ਲਿਆ ਬੈਂਗਣ ਔਰ ਗਾਜਰ, ਇਹਨਾਂ ਨੂੰ ਆਪਾਂ ਤੜਕੇ ਦੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਕੁੱਕਰ ਨੂੰ ਢੱਕ ਕੇ ਹੁਣ ਆਪਾਂ ਇਹਨੂੰ ਪਕਾ ਲਵਾਂਗੇ। ਸਬਜ਼ੀਆਂ ਆਪਣੀਆਂ ਚੰਗੀ ਤਰ੍ਹਾਂ ਪੱਕ ਗਈਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦਾਲ। ਦਾਲ ਆਪਾਂ ਸਬਜ਼ੀਆਂ ਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਆਪਾਂ ਥੋੜੀ ਦੇਰ ਇਹਨੂੰ ਢੱਕ ਕੇ ਪਕਾ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਂਬਰ ਸਾਡਾ ਜਿਹੜਾ ਬਣ ਕੇ ਰੈਡੀ ਹੋ ਗਿਆ ਹੈ। ਸਾਂਬਰ ਦੀ ਕੰਸਿਸਟੈਂਸੀ ਜਿਹੜੀ ਤੁਸੀਂ ਇੱਦਾਂ ਰੱਖਣੀ ਹੈ, ਜ਼ਿਆਦਾ ਥਿੱਕ ਸਾਂਬਰ ਜਿਹੜਾ ਉਹ ਨਹੀਂ ਵਧੀਆ ਲੱਗਦਾ। ਤੇ ਹੁਣ ਆਪਾਂ ਚੱਲਦੇ ਹਾਂ ਡੋਸੇ ਦੀ ਸਟਫਿੰਗ ਤਿਆਰ ਕਰਨ ਦੇ ਲਈ। ਡੋਸੇ ਦੀ ਸਟਫਿੰਗ ਦੇ ਲਈ ਮੈਂ ਆਇਲ ਨੂੰ ਗਰਮ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀਰਾ, ਰਾਈ ਤੇ ਬਾਕੀ ਜੋ ਵੀ ਆਪਾਂ ਨੂੰ ਮਸਾਲੇ ਚਾਹੀਦੇ ਇਹਦੇ ਵਿੱਚ ਪਾਉਣ ਨੂੰ। ਜ਼ਿਆਦਾ ਮਸਾਲੇ ਵੀ ਨਹੀਂ ਪਾਉਣੇ, ਬਸ ਥੋੜੇ ਥੋੜੇ ਹੀ ਪਾਣੇ ਆ। ਮਿਰਚ ਪਾਵਾਂਗੇ, ਹਲਦੀ ਤੇ ਥੋੜਾ ਜਿਹਾ ਆਪਾਂ ਨਮਕ ਐਡ ਕਰ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਮਸਾਲੇ ਜਲਦੀ ਪੱਕ ਜਾਂਦੇ ਆ ਤੇ ਆਪਾਂ ਇਹਦੇ ਵਿੱਚ ਜਿਹੜੇ ਮੈਸ਼ ਕੀਤੇ ਹੋਏ ਆਲੂ ਪਾ ਦਾਂਗੇ।
ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਥੋੜਾ ਜਿਹਾ ਇਹਦੇ ਵਿੱਚ ਮੈਂ ਧਨੀਆ ਐਡ ਕੀਤਾ। ਨਾਓ ਮਿਕਸ ਵੈਲ। ਡੋਸੇ ਦੀ ਜਿਹੜੀ ਆਪਣੀ ਸਟਫਿੰਗ ਆ, ਉਹ ਤਿਆਰ ਹੋ ਗਈ ਹੈ। ਹੁਣ ਜਿਹੜਾ ਇਹ ਆਪਣਾ ਲਾਸਟ ਸਟੈਪ ਹੈ, ਉਹ ਹੈਗਾ ਡੋਸਾ ਬਣਾਉਣਾ, ਤੇ ਹੁਣ ਆਪਾਂ ਚਲੋ ਬਣਾਉਂਦੇ ਆ ਡੋਸਾ। ਤਵੇ ਨੂੰ ਮੈਂ ਪ੍ਰੀ ਹੀਟ ਤੇ ਪਹਿਲੇ ਹੀ ਰੱਖ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ ਤਵਾ ਸਾਡਾ ਪੂਰਾ ਹੀਟ ਹੋ ਗਿਆ ਹੈ। ਹੁਣ ਆਪਾਂ ਇੱਕ ਕੱਪੜੇ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਹੁਣ ਆਪਾਂ ਇਹਦੇ ਉੱਤੇ ਬੈਟਰ ਪਾਵਾਂਗੇ। ਬੈਟਰ ਜਿਹੜਾ ਇਹ ਮੈਂ ਘਰ ਹੀ ਤਿਆਰ ਕੀਤਾ ਸੀ, ਇਹਦੀ ਵੀ ਰੈਸਪੀ ਮੈਂ ਤੁਹਾਨੂੰ ਜ਼ਰੂਰ ਦੇਵਾਂਗੀ। ਇਸ ਤਰੀਕੇ ਨਾਲ ਤੁਸੀਂ ਆਪਣਾ ਡੋਸੇ ਨੂੰ ਫੈਲਾਉਂਦੇ ਜਾਓਗੇ। Yes, like this, like this and like this.
Oh my god.
So dosa is ready.
Oh my god. What is that? It's like like this. I don't know.
ਜਦੋਂ ਤੱਕ ਡੋਸੇ ਦੀਆਂ ਜਿਹੜੀ ਆਹ ਸਾਈਡ ਬਰਾਊਨ ਨਹੀਂ ਹੋ ਜਾਂਦੀ, ਤੁਸੀਂ ਡੋਸੇ ਨੂੰ ਟੱਚ ਵੀ ਨਹੀਂ ਕਰਨਾ। ਹੁਣ ਆਹ ਵਾਲੀ ਸਟੇਜ ਤੇ ਆਪਾਂ ਥੋੜਾ ਥੋੜਾ ਘਿਓ ਲਗਾਵਾਂਗੇ। ਇਸ ਤਰੀਕੇ ਨਾਲ ਘਿਓ ਨੂੰ ਫੈਲਾਉਣਾ, ਇਸ ਤਰੀਕੇ ਨਾਲ। ਚਲੋ, ਤੁਸੀਂ ਦੇਖ ਸਕਦੇ ਹੋ ਡੋਸੇ ਨੇ ਜਿਹੜੀ ਆ, ਦੇਖੋ, ਆਪਣਾ ਤਵਾ ਜਿਹੜਾ ਛੱਡ ਦਿੱਤਾ ਹੈ। ਹਜੇ ਵੀ ਆਪਾਂ ਇਹਨੂੰ ਨਹੀਂ ਚੱਕਾਂਗੇ ਕਿਉਂਕਿ ਹਲੇ ਜਿਹੜੀ ਸਾਈਡ ਆ ਉਹ ਬਰਾਊਨ ਨਹੀਂ ਹੋਈ। ਇਹਨੂੰ ਚੰਗੀ ਤਰ੍ਹਾਂ ਜਦੋਂ ਬਰਾਊਨ ਹੋ ਜਾਏਗੀ, ਆਪਾਂ ਫੇਰ ਡੋਸੇ ਨੂੰ ਪਲਟਾਂਗੇ। ਇਹਦੇ ਉੱਤੇ ਆਪਾਂ ਫਿਲ ਕਰਾਂਗੇ stuffing. Yes,
I know.
Stuffing ਆਪਣੀ ਫਿਲ ਹੋ ਗਈ ਹੈ। ਹੁਣ ਆਪਾਂ ਇਹਨੂੰ, yes.
Oh my god. No, no.
ਤੁਸੀਂ ਦੇਖ ਸਕਦੇ ਹੋ ਡੋਸਾ ਆਪਣਾ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਹੈ। ਡੋਸੇ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ ਔਰ ਜਿਹੜੀ ਸਟਫਿੰਗ ਵੀ ਹੈ, ਉਹ ਵੀ ਆਪਾਂ ਵਿੱਚ ਕਿੰਨੀ ਸੋਹਣੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। Now dosa ready for eat. ਹਾਂਜੀ, ਆਪਣਾ ਸਾਰਾ ਕੁਝ ਬਣ ਕੇ ਤਿਆਰ ਹੈ। ਸਾਂਬਰ ਵੀ ਆਪਣਾ ਬਣ ਗਿਆ ਹੈ। ਤੁਸੀਂ ਕੰਸਿਸਟੈਂਸੀ ਦੇਖ ਸਕਦੇ ਹੋ ਸਾਂਬਰ ਦੀ। ਚਟਣੀਆਂ ਨਾਰੀਅਲ ਦੀ ਔਰ ਟਮਾਟਰ ਦੀ ਆਪਾਂ ਘਰੇ ਬਣਾਈ ਹੈ। ਡੋਸਾ ਵੀ ਆਪਾਂ ਘਰੇ ਬਣਾਇਆ ਹੈ। ਤੁਸੀਂ ਵੀ ਇਹ ਸਾਰਾ ਕੁਝ ਘਰੇ ਤਿਆਰ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਨਾਲ ਸਾਰਾ ਕੁਝ ਬਣ ਜਾਂਦਾ ਹੈ। ਤੇ ਕਿਵੇਂ ਦੀ ਲੱਗੇ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪੇਜ ਨੂੰ ਫੋਲੋ ਵੀ ਕਰ ਲੈਣਾ ਤਾਂ ਕਿ ਮੇਰਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।